ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ 21 ਅਗਸਤ 2025, ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਜੀ। ਪੱਖੋਵਾਲ ਰੋਡ ਦੇ ਅੰਡਰਬ੍ਰਿਜ ਤੋਂ ਜਾ ਰਹੇ ਹਾਂ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਨਾਨਕਸਰ ਠਾਠ ਬਾਬਾ ਨੰਦ ਸਿੰਘ ਜੀ ਦੇ ਗੁਰਦੁਆਰੇ ਦਰਸ਼ਨ ਕਰਾਉਂਦੇ ਹਾਂ। ਆਸ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੂਗੀ, ਸੋਹਣੀ ਲੱਗੂ ਤੁਹਾਨੂੰ ਵੀਡੀਓ। ਸਾਨੂੰ ਤਾਂ ਇਹੀ ਹੁੰਦਾ ਜੀ, ਸਾਰੇ ਭੈਣ ਭਰਾਵਾਂ ਨੂੰ ਜੋ ਵੀ ਦਿਖਾਈਏ ਵਧੀਆ ਚੀਜ਼ ਦਿਖਾਈਏ, ਠੀਕ ਹੈ ਨਾ ਜੀ। ਬਾਕੀ ਤੁਸੀਂ ਦੱਸ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਹਨਾ ਜੀ, ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ। ਸ਼ੁਰੂਆਤ ਕਰਦੇ ਹਾਂ ਮਹਾਰਾਜ ਦੇ ਬਾਬਾ ਨੰਦ ਸਿੰਘ ਦੇ ਗੁਰਦੁਆਰੇ ਨਾਨਕਸਰ ਠਾਠ। ਆਹ ਫਲਾਈਓਵਰ ਖਤਮ ਹੋ ਗਿਆ ਜੀ ਅੰਡਰ ਬ੍ਰਿਜ ਦਾ। ਅੱਗੇ ਤੁਹਾਨੂੰ ਇਹ ਨਵਾਂ ਗੁਰਦੁਆਰਾ ਦਿਖਾਉਂਦੇ ਹਾਂ ਮਹਾਰਾਜ ਦਾ। ਅੱਜ ਦਾ ਕੰਮ ਸਾਡਾ ਲੋਕਲ ਦਾ ਆ ਜੀ। ਕੱਲ੍ਹ ਵੀ ਬਾਹਰ ਸੀ, ਪਰਸੋਂ ਵੀ ਬਾਹਰ ਸੀ ਤੇ ਸੋਮਵਾਰ ਵੀ ਬਾਹਰ ਸੀਗੇ। ਅੱਜ ਲੋਕਲ ਦਾ ਕੰਮ ਆ ਸਾਰਾ, ਠੀਕ ਹੈ ਜੀ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਨੰਦ ਸਿੰਘ ਜੀ ਦੇ ਗੁਰਦੁਆਰੇ ਨਾਨਕਸਰ ਠਾਠ ਤੋਂ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਦਾ ਵੀ ਗੁਰਦੁਆਰਾ ਦਿਖਾਵਾਂਗੇ ਤੁਹਾਨੂੰ, ਉਹ ਤਾਂ ਸਾਡੇ ਘਰ ਦੇ ਲਾਗੇ ਆ। ਆਹ ਹੁਣ ਪਹੁੰਚ ਗਏ ਆ ਆਪਾਂ ਫਿਰੋਜ਼ਪੁਰ ਰੋਡ ਤੇ ਜੀ, ਠੀਕ ਹੈ ਜੀ। ਆਹ ਆਪਾਂ ਹੁਣ ਆ ਗਏ ਆ ਬਾਹਰ, ਆ ਮੇਨ ਰੋਡ ਤੇ ਆ ਗਏ ਆ ਜੀ। ਆਹ ਗੁਰਦੁਆਰਾ ਮਹਾਰਾਜ ਦਾ ਬਸ ਨਾਲ ਹੀ ਆ, ਤੁਹਾਨੂੰ ਕਰਾਉਂਦੇ ਦਰਸ਼ਨ ਦੀਦਾਰੇ ਤੇ ਮਹਾਰਾਜ ਸਰਬੱਤ ਦਾ ਭਲਾ ਕਰਨ। ਗੁਰਦੁਆਰਾ ਸਾਹਿਬ ਨਾਨਕਸਰ ਠਾਠ। ਉੱਦਾਂ ਵੀ ਹੁਣ ਬਾਬਾ ਨੰਦ ਸਿੰਘ ਜੀ ਦੀ ਬਰਸੀ ਆ ਰਹੀ ਹੈ ਜੀ, 24 ਤੋਂ ਲੈ ਕੇ 28 ਤਰੀਕ ਤੱਕ, 25, 26, 27, 28। ਧੰਨ ਬਾਬਾ ਭਜਨ ਸਿੰਘ ਜੀ, ਧੰਨ ਬਾਬਾ ਹਰਭਜਨ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਨਾਨਕਸਰ। ਵਾਹਿਗੁਰੂ ਮਿਹਰ ਕਰੀ ਦਾਤਿਆ, ਸਰਬੱਤ ਦਾ ਭਲਾ ਕਰੀ। ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਗੁਰੂ ਘਰ ਤੋਂ ਦਰਸ਼ਨ ਦੀਦਾਰੇ ਕਰਕੇ ਹੁਣ ਜਾ ਰਹੇ ਹਾਂ ਜੀ। ਬੱਚੇ ਨੂੰ ਲੈ ਆਈਏ ਸਕੂਲ ਤੋਂ। ਉੱਪਰੋਂ ਦੀ ਵਿਊ ਦੇਖੋ, ਬਹੁਤ ਵਧੀਆ ਨਜ਼ਾਰਾ ਆ। ਪੁਲ ਬਹੁਤ ਵਧੀਆ।
ਹੁਣ ਜਵੱਦੀ ਸੂਏ ਤੇ ਪਹੁੰਚ ਜਾਣਾ ਆਪਾਂ ਜੀ। ਉੱਥੋਂ ਦੀ ਫਿਰ ਰਸਤੇ 'ਚ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆਉਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹਦੇ ਵੀ ਦਰਸ਼ਨ ਦੀਦਾਰੇ ਕਰਾਂਗੇ। ਹੁਣ ਆ ਗਏ ਆ ਜੀ ਆਪਾਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ। ਮਿਹਰ ਕਰੀਂ ਦਾਤਿਆ, ਮਿਹਰ ਕਰੀਂ ਵਾਹਿਗੁਰੂ। ਆ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਬਾਬਾ ਜੀ ਦੇ ਦਰਸ਼ਨ ਕਰੋ, ਕਰਾਉਣੇ ਜੀ ਤੁਹਾਨੂੰ ਅੰਦਰ ਦਰਸ਼ਨ। ਆਪ ਵੀ ਭਾਗਾਂ ਵਾਲੇ ਬਣੀਏ ਤੇ ਤੁਹਾਨੂੰ ਵੀ ਭਾਗਾਂ ਵਾਲੇ ਬਣਾਈਏ। ਚਲੋ।
ਚਲੋ ਚੱਲੀਏ।
ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।